ਜੋਇਨਿੰਗ ਆ ਗਿਆ ਕਿੰਨਾ ਕਿ ਭਾਰਤ ਨੂੰ ਬਲ ਮਿਲ ਰਿਹਾ ਹੈ ਦੇਖੋ ਹਰੇਕ ਸ਼ਖਸੀਅਤ ਜਿਹੜੀ ਮਿਲਦੀ ਹੈ ਆਪਣੇ ਨਾਲ ਇੱਕ ਪ੍ਰਭਾਵ ਲੈ ਕੇ ਆਂਦੀ ਹੈ ਸਮਾਜ 'ਚ ਲੋਕ ਵਿਚਰਦੇ ਐ ਤੇ ਨੌਜਵਾਨ ਸਾਥੀ ਐ ਸਾਰੇ ਹੀ ਚਾਹੇ ਅਮਨ ਜੀ ਐ ਚਾਹੇ ਰਾਜਦੀਪ ਜੀ ਐ ਚਾਹੇ ਸਨੀ ਜੀ ਐ ਚਾਹੇ ਸਮਰਥ ਕੌਰ ਜੀ ਐ ਹਰੇਕ ਦਾ ਆਪਣਾ ਆਪਣਾ ਇੱਕ ਪਛਾਣ ਐ ਇਹ ਰਾਜਦੀਪ ਜੀ ਮੇਰੇ ਨਾਲ ਬੈਠੇ ਹੈ ਹਮਨਜੀਤ ਦੇ ਨਾਲ ਬੈਠੇ ਹੈ ਤੇ ਰਾਜਦੀਪ ਜੀ ਸਿਰਫ ਕੁਰਤੇ ਪਜਾਮੇ ਨਹੀਂ ਬਣਾਉਂਦੇ ਕੁਰਤੇ ਪਜਾਮੇ ਦਾ ਨਾਮ ਚੁਗਦਾ ਹੈ ਕਈ ਕਾਂਗਰਸ ਪਾਰਟੀਆਂ ਨੂੰ ਪਰ ਇਹ ਇਹਨਾਂ ਨੇ ਆਪਣਾ ਇੱਕ ਨਾਮ ਯੂਥ ਦੇ ਅੰਦਰ ਬਣਾਇਆ ਹੈ ਇਹਨਾਂ ਦੀ ਲੋਕਾਂ ਦੇ ਅੰਦਰ ਪੈਂਠ ਹੈ ਤੇ ਅੱਜ ਬੀਜੇਪੀ ਦੇ ਵਿਚਾਰਧਾਰਾ ਜੋ ਕਿ ਰਾਸ਼ਟਰੀਤਾ ਦੇਸ਼ ਨੂੰ ਮਜ਼ਬੂਤ ਬਣਾ ਕੇ ਹੀ ਪੰਜਾਬ ਨੂੰ ਮਜ਼ਬੂਤ ਬਣਾਇਆ ਜਾ ਸਕਦਾ ਹੈ ਤੇ ਦੇਸ਼ ਉਦੋਂ ਹੀ ਮਜ਼ਬੂਤ ਰਹਿ ਸਕਦਾ ਹੈ ਜਦੋਂ ਪੰਜਾਬ ਮਜ਼ਬੂਤ ਹੋਵੇ ਉਸ ਪੱਖ ਨੂੰ ਲੈ ਕੇ ਲੋਕਾਂ 'ਚ ਜਾਣਗੇ ਨੌਜਵਾਨਾਂ ਨੂੰ ਜਾਗਰਿਤ ਕਰਨਗੇ ਇਸੇ ਉਮੀਦ ਨਾਲ ਇਹਨਾਂ ਸਾਰਿਆਂ ਨੂੰ ਅੱਜ ਇੱਥੇ ਜੀ ਆਇਆਂ ਕਹਿਣ ਵਾਸਤੇ ਮੈਂ ਆਇਆ ਜਕਰ ਸਾਹਿਬ ਬਲਵਾਰੀ ਦਾ ਡੋਹ ਦੇ ਗਵਰਨਰ ਦਾ ਅਸਤੀਫਾ ਦਿੱਤਾ ਕਹਿੰਦੇ ਕੈਪਟਨ ਸਾਹਿਬ ਨੂੰ ਗਵਰਨਰ ਲਾ ਸਕਦੇ ਆ ਕਿੰਨੀ ਕੁ ਸਚਾਈ ਹੈ ਸੰਵਿਧਾਨਿਕ ਤੌਰ ਤੇ ਕਿੰਨੀ ਕੁ ਇਹਦੇ 'ਚ ਮਜ਼ਬੂਤੀ ਹੈਗੀ ਇਸ ਅਫਵਾਹ ਦੀ ਜਾਂ ਇਹ ਖਬਰ ਦੀ ਵਾ ਵਾਫ ਵਾਈ ਹੁੰਦੀ ਹੈ ਸਾਹਿਬ ਇਸੇ ਕਰਕੇ ਫੁਆ ਕਹੇ ਜਾਂਦਾ ਹੈ ਜਿਹੜੀ ਸਚਾਈ ਹੈ ਉਹ ਹੈ ਵੀ ਪ੍ਰੋਹਿ ਸਾਹਿਬ ਦਾ ਅਸਤੀਫਾ ਜਿਹੜਾ ਹੈ ਆਇਆ ਹੈ ਉਹਨਾਂ ਨੇ ਆਪਣੇ ਨਿੱਜੀ ਕਾਰਨਾ ਕਰਕੇ ਜਿਹੜਾ ਅਸਤੀਫਾ ਦਿੱਤਾ ਹੈ ਤਿਉਹ ਮੈਂ ਸਮਝਦਾ ਉਹਨਾਂ ਨੂੰ ਬੜਾ ਸੂਰ ਸਮਝ ਕੇ ਕਿਉਂਕਿ ਕੱਲ ਹੀ ਉਹਨਾਂ ਨੇ ਜਾ ਕੇ ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਤ ਸ਼ਾਹ ਜੀ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ ਉਹਨਾਂ ਨੇ ਆਪਣੀ ਮਨਸ਼ਾ ਉੱਥੇ ਜ਼ਾਹਿਰ ਕੀਤੀ ਸੀ ਜਿਹਨੂੰ ਦੇਖਦੇ ਹੋਏ ਅੱਜ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਦਿੱਤਾ ਹੈ ਮੈਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਪਰ ਉਹਨਾਂ ਨੇ ਜਿੰਨਾ ਸਮਾਂ ਇੱਥੇ ਪੰਜਾਬ ਦੇ ਵਿੱਚ ਲਾਇਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਇੱਕ ਸਕਿੰਟ ਮੇਰੀ ਪੂਰੀ ਗੱਲ ਸੁਣ ਲਓ ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿਉਂਕਿ ਉਹਨਾਂ ਨੇ ਪੰਜਾਬ ਦੇ ਭਖਦੇ ਮੁੱਦੇ ਜਿਹੜੇ ਐ ਉਹ ਸਰਕਾਰ ਦੇ ਸਾਹਮਣੇ ਧਿਆਨ ਚ ਲੈ ਕੇ ਆਏ ਐ ਉਹਨਾਂ ਦਾ ਇੱਕ ਸੰਵਿਧਾਨਿਕ ਕਨਸਟੀਚਿਊਸ਼ਨਲ ਪੋਜੀਸ਼ਨ ਐ ਉਹਨਾਂ ਦਾ ਕਹਿਣਾ ਤੇ ਇੱਕ ਵਿਧਾਨ ਸਭਾ ਦੇ ਅੰਦਰ ਇੱਕ ਐਮ ਐਲ ਏ ਦਾ ਕਹਿਣਾ ਜਾਂ ਇੱਕ ਬਾਹਰ ਬੈਠੇ ਸਾਡੇ ਵਰਗੇ ਪੋਜੀਸ਼ਨ ਦੇ ਕਿਸੇ ਬੰਦੇ ਦਾ ਕਹਿਣਾ ਉਸ 'ਚ ਬੜਾ ਫਰਕ ਐ ਇੱਕ ਐਲਡਰ ਸਟੇਟਸਮੈਨ ਦੇ ਨਾਤੇ ਇੱਕ ਉਸ ਉਹਦੇ ਤੇ ਉਹਦੀ ਗਰਮਾ ਨੂੰ ਦੇਖਦੇ ਹੋਏ ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜੇ ਮੁੱਦੇ ਐ ਪੰਜਾਬ ਦੇ ਅੰਦਰ ਨਸ਼ੇ ਦਾ ਮੁੱਦਾ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦਾ ਮੁੱਦਾ ਪੰਜਾਬ ਦੇ ਅੰਦਰ ਮਾਈਨਿੰਗ ਦਾ ਮੁੱਦਾ ਜਿਹਨੂੰ ਲੈ ਕੇ ਬਾਰ-ਬਾਰ ਉਹਨਾਂ ਨੇ ਬਾਰਡਰ ਸਰਹੱਦੀ ਦੌਰਿਆਂ ਦੇ ਉੱਤੇ ਕੀਤੇ ਦੌਰੇ ਕੀਤੇ ਤੇ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਪੰਜਾਬ ਦੀ ਆਰਥਿਕ ਸਥਿਤੀ ਨੂੰ ਢਾਲਾਈ ਜਾ ਰਹੀ ਹੈ ਸਰਕਾਰ ਦੇ ਦੁਆਰਾ ਆਪਣੇ ਨੌਸਿਕੀਆਪਣ ਕਰਕੇ ਉਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਗੱਲਾਂ ਸਰਕਾਰ ਦੇ ਧਿਆਨ 'ਚ ਲਿਆਈਆਂ ਪਰ ਕਿਉਂਕਿ ਭਗਵੰਤ ਮਾਨ ਜੀ ਅਜ ਤੈ ਲੋਕਾਂ ਨੂੰ ਤਿੱਖੀਆਂ ਕਹਿੰਦੇ ਰਹੇ ਐ ਤਿੱਖੀਆਂ ਸੁਣ ਦੀ ਆਦਤ ਉਹਨਾਂ ਨੇ ਪਾਈ ਨਹੀਂ ਇਸ ਕਰਕੇ ਉਹ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਦੀ ਗਰਮਾ ਵੀ ਨਹੀਂ ਬਣਾ ਕੇ ਭਗਵੰਤ ਮਾਨ ਜੀ ਰੱਖ ਸਕੇ ਪਰ ਮਨੂੰ ਇਸ ਗੱਲ ਦੀ ਮੈਂ ਚੰਗੀ ਮਨੂੰ ਇਸ ਗੱਲ ਦੀ ਹੁਣ ਇਸ ਗੱਲ ਦੀ ਆਸ ਵੀ ਹੈ ਵੀ ਜਾਂਦੇ ਜਾਂਦੇ ਘਟੋ ਘਟ 26 ਜਨਵਰੀ ਜੈਸੇ ਦਿਨ ਦੇ ਅੰਦਰ ਭਗਵੰਤ ਮਾਨ ਜੀ ਨੇ ਗਵਰਨਰ ਸਾਹਿਬ ਦੇ ਕੋਲ ਗਏ ਤੇ ਉੱਥੇ ਜਾ ਕੇ ਨਾ ਸਿਰਫ ਗਵਰਨਰ ਸਾਹਿਬ ਦਾ ਮਨ ਬਹਿਲਾਇਆ ਬਲਕਿ ਛੱਲਾਗਾ ਕੇ ਉਹਨਾਂ ਨੇ ਪੰਜਾਬੀਆਂ ਦਾ ਵੀ ਮਨ ਬਹਿਲਾ ਲਿਆ ਪਰ ਮਨ ਬਹਿਲਾਨ ਨਾਲ ਨਹੀਂ ਜਿਹੜੀ ਸਮੱਸਿਆਵਾਂ ਐ ਪ੍ਰੋਹਿਤ ਸਾਹਿਬ ਦੇ ਜਾਣ ਦੇ ਬਾਅਦ ਵੀ ਪੰਜਾਬ ਦੀਆਂ ਸਮੱਸਿਆਵਾਂ ਉੱਥੇ ਦੀ ਉੱਥੇ ਖੜੀਆਂ ਐ ਮਨ ਬਹਿਲਾਨ ਨਾਲ ਨਹੀਂ ਭਗਵੰਤ ਮਾਨ ਜੀ ਤੁਹਾਨੂੰ ਆਪਣਾ ਮਨ ਬਣਾਣਾ ਪਊਗਾ ਪੰਜਾਬ ਦੇ ਜਿਹੜੇ ਮੁੱਦੇ ਜੁੱਤੋਂ ਹੀ ਹੱਲ ਨਹੀਂ ਕਰਦੇ ਉਤੋਂ ਹੀ ਮੈਂ ਸਮਝਦਾ ਵੀ ਲੋਕਾਂ ਦੇ ਜਿਹੜਾ ਵਿਸ਼ਵਾਸ ਤੁਹਾਨੂੰ ਦਿੱਤਾ ਹੈ ਉਹਦੇ ਨਾਲ ਉਹ ਵਿਸ਼ਵਾਸਗਾਤ ਕਰ ਰਹੇ ਹੈ। ਫੈਰਾ ਤਾਰ ਬੰਦ ਕੀਤਾ ਜਾ ਰਿਹਾ ਲਗਾਤਾਰ ਸੰਗਰੂਰ ਦੇ ਵਿੱਚ ਲਗਾਤਾਰ ਪ੍ਰੋਟੈਸਟ ਹੋਇਆ ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰ ਲਿਆ। ਕਿੱਡਾ ਦੇਖ ਨੂੰ ਹਿਰਾਸਾ ਚੱਲਿਆ ਹੈ ਅੱਜ ਵੀ ਜੋ ਸੰਗਰੂਰ ਦੇ ਅੰਦਰ ਹੋ ਰਿਹਾ ਹੈ ਨਾ ਸਾਹਿਬ ਅੰਦਰ ਇੱਕ ਚਾਹੇ ਗਵਰਨਰ ਸਾਹਿਬ ਤਾਂ ਨਹੀਂ ਗਏ ਪਰ ਮੈਂ ਸਮਝਦਾ ਹਾਂ ਵੀ ਇੱਕ ਮਾਰਸ਼ਲ ਲਾਅ ਜਾਂ ਜਿਹੜਾ ਇੱਥੇ ਪੰਜਾਬ ਦੇ ਅੰਦਰ ਲਾਇਆ ਹੋਇਆ ਹੈ ਤੇ ਅੱਜ ਤੋਂ ਨਹੀਂ ਲੱਗਿਆ ਸਾਹਿਬ ਤੁਸੀਂ ਦੇਖੋ ਕੁਮਾਰ ਵਿਸ਼ਵਾਸ ਦਾ ਕੇਸ ਕਦੋਂ ਆਇਆ ਸੀਗਾ ਹਲਕਾ ਲੰਬਾ ਚਾਹੇ ਕਾਂਗਰਸ ਦੀ ਲੀਡਰ ਆ ਉਹਦਾ ਕਦੋਂ ਆਇਆ ਸੀਗਾ ਕੇਸ ਇੱਥੇ ਤੁਹਾਡੇ ਲੁਧਿਆਣੇ ਸ਼ਹਿਰ ਦੇ ਅੰਦਰ ਜਦੋਂ ਜਲੰਧਰ ਬਾਈ ਇਲੈਕਸ਼ਨ ਚੱਲੀ ਜਾਂਦਾ ਸੀਗਾ ਨਵ ਭਾਰਤ ਟਾਈਮਸ ਵਾਲੇ ਜਿਹੜੇ ਉਹ ਸੀਗੇ ਪੱਤਰਕਾਰ ਜੀ ਸੀਗੇ ਉਹਨਾਂ ਦੇ ਉੱਤੇ ਜਿਹੜਾ ਕੇਸ ਪਾਇਆ ਸੀਗਾ ਉਹ ਉਹ ਕਿਹੜੇ ਕਾਨੂੰਨ ਦੇ ਤਹਿਤ ਸੀਗੇ ਅੱਜ ਕੇਜਰੀਵਾਲ ਸਾਹਿਬ ਉਥੇ ਈਡੀ ਨੂੰ ਪੁੱਛ ਰਿਹਾ ਵੀ ਆ ਤਾਂ ਕਿਹੜੇ ਕਾਨੂੰਨ ਦੇ ਤਹਿਤ ਹੈ ਤੇ ਤੁਸੀਂ ਭਲਾ ਦੱਸੋ ਵੀ ਤੁਸੀਂ ਆਹਨ ਪੰਨੀ ਸਿੱਧੂ ਨੂੰ ਕਿਹੜੇ ਕਾਨੂੰਨ ਦੇ ਤਹਿਤ ਅੰਦਰ ਬਿਠਾ ਰੱਖਿਆ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਆ ਜੋ ਕੁਝ ਕਰ ਰਹੇ ਹੋ ਤੁਸੀਂ ਅੱਜ ਮੈਂ ਜ ਆਪਣਾ ਰੰਗ ਨਹੀਂ ਦੇਖਦੀ ਦੂਜੇ ਦੇ ਕਾਲਾ ਚੁੰਮੀ ਦੇ ਕੇ ਜਿਹੜੇ ਚਮਕਦੇ ਹੈ ਉਹਨਾਂ ਨੂੰ ਆਪਣੇ ਪੀੜੀ ਦੇ ਹੇਠਾਂ ਛੋਟਾ ਮਾਰ ਕੇ ਦੇਖਣਾ ਚਾਹੀਦਾ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਸਾਹਿਬ ਅਗਰ ਕਾਨੂੰਨ ਉਹਨਾਂ ਨੂੰ ਸਿਕੰਜੇ ਜੇ ਅਗਰ ਸੁਰੇਂਜੇ ਦਾ ਨੰਬਰ ਆ ਗਿਆ ਸਾਹਿਬ ਤਾਂ ਕਿੰਨਾ ਕੁ ਪੱਜ ਲੈਣਗੇ ਜੀ ਉਹਨਾਂ ਨੂੰ ਮੇਰੇ ਖਿਆਲ ਸੱਤ ਨੋਟਿਸ ਗਏ ਸੀਗੇ ਪੰਜ ਤਾਂ ਕੇਜਰੀਵਾਲ ਸਾਹਿਬ ਦੇ ਪੂਰੇ ਹੋ ਗਏ ਅਗਰ ਸੱਚੇ ਹੈ ਤਾਂ ਜਾ ਕੇ ਕਹਿਣ ਸਾਹਿਬ ਜਾ ਕੇ ਆਪਣੀ ਗੱਲ ਦੱਸਣ ਨਹੀਂ ਦੂਜਿਆਂ ਵਾਂਗ ਉਹ ਵੀ ਭੁਗਤਣ ਪਤਾ ਜੀ ਪਤਾ ਜੀ ਇਹ ਖੈਰਾ ਸਾਹਿਬ ਕੀ ਆਪ ਤਾਰੀਫ ਕਰ ਰਹੇ تھے ਔਰ ਖੈਰਾ ਸਾਹਿਬ ਆਪ ਦੀ ਤਾਰੀਫ ਕਰ ਰਹੇ ਹਨ ਦੋਨੋਂ ਆਪਸ ਵਿੱਚ ਮਤਲਬ ਕੀ ਲੱਗ ਰਿਹਾ ਕੁਝ ਫਿਊਚਰ ਵਿੱਚ ਮੈਂ ਕੋਈ ਤਾਰੀਫ ਨਹੀਂ ਕਰਦਾ ਸਾਹਿਬ ਮੈਂ ਆਪਣੇ ਹਰੇਕ ਦੋਸਤ ਦੀ ਆਪਣੇ ਹਰੇਕ ਬੰਦੇ ਦੀ ਜਿਨ੍ਹਾਂ ਦੇ ਨਾਲ ਮੇਰੇ ਰਾਜਨੀਤਿਕ ਵਿਰੋਧ ਹੈ ਮੈਂ ਚੰਗੀ ਗੱਲ ਨੂੰ ਚੰਗਾ ਆਖਦਾ ਮਾੜੀ ਗੱਲ ਨੂੰ ਮਾੜਾ ਆਖਦਾ ਮੈਂ ਤਾਂ ਇੰਨੇ ਕਿਹਾ ਵੀ ਉਹ ਤਾਂ ਕਾਂਗਰਸ ਦੇ ਲੀਡਰ ਹੈ ਸੀਨੀਅਰ ਲੀਡਰ ਹੈ ਉਹਨਾਂ ਵਾਸਤੇ ਤਾਂ ਕਿਸੇ ਕਾਂਗਰਸ ਨੇ ਹੱਥ ਦਾ ਨਾ ਮਾਰਿਆ ਨਹੀਂ ਤੇ ਭਾਨੇ ਸਿੱਧੂ ਵਾਸਤੇ ਜਾ ਕੇ ਉੱਥੇ ਉਹ ਕਹਿੰਦੇ ਨਾ ਅਗਲੇ ਦਾ ਘਰ ਬਾਲ ਕੇ ਉਹਨੂੰ ਅੰਦਰ ਬਿਠਾਰ ਕੇ ਉਲਟਾ ਟੰਗ ਟੰਕੇ ਟੌਰਚਰ ਕਰ ਰਹੇ ਸਭ ਉਹਨੂੰ ਵੀਡੀਓ ਪਵਾ ਰਹੇ ਕਿਉਂਕਿ ਉੱਥੇ ਵੀਡੀਓ ਆਨ ਕਰਕੇ ਕਹਿੰਦਾ ਭਗਵੰਤ ਮਾਨ ਜੀ ਦੇਖਣਾ ਚਾਹੁੰਦੇ ਐ ਵੀ ਇਹਨੂੰ ਮੈਂ ਤੁਸੀਂ ਮੁਰਗਾ ਬਣਾਇਆ ਕਿ ਟੰਗਿਆ ਨਹੀਂ ਟੰਗਿਆ ਉੱਥੇ ਜਾ ਕੇ ਇਹ ਮਗਰਮੱਛੀ ਹਾਂਸੂ ਵਾ ਰਹੇ ਐ ਇਹ ਲੋਕ ਹੈ ਇਸ ਕਰਕੇ ਮੇਰੇ ਕਹਿਣ ਦਾ ਪਾਵ ਹੈ ਵੀ ਆ ਕਾਂਗਰਸ ਪਾਰਟੀ ਦੇ ਆ ਜਿਹੜੇ ਸੀਨੀਅਰ ਲੀਡਰ ਹੈ ਇਹ ਜਿਸ ਤਰ੍ਹਾਂ ਲੋਕਾਂ ਨੂੰ ਅਜੇ ਵੀ ਗੁੰਮਰਾਹ ਕਰ ਰਹੇ ਹੈ ਅਜੇ ਵੀ ਸਕੀਰੀਆਂ ਪਾ ਰਹੇ ਹੈ ਆਪਣੀ ਜਾਨ ਬਚਾਉਣ ਵਾਸਤੇ ਇਹਨਾਂ ਤੋਂ ਪੰਜਾਬ ਨੂੰ ਬਚਣ ਦੀ ਉਨੀ ਲੋੜ ਹੈ ਜਿੰਨੀ ਭਗਵੰਤ ਮਾਨ ਜੀ ਨੂੰ ਵੀ ਆਮ ਆਦਮੀ ਪਾਰਟੀ ਚਾਕੀਆਂ ਤਾਂ ਕੱਢੀ ਜਾਣੀਆਂ ਸੀ ਗਰਤੰਤਰ ਦੇ ਵੇਸਤੇ ਉਹ ਪੰਜਾਬ ਦੇ ਵਿੱਚ ਹੁਣ ਚਾਕੀਆਂ ਲਾ ਜਾ ਰਹੇ ਹੈ ਗਲੀ ਗਲੀ ਸੜਕ ਮੈਂ ਕਹਿੰਨਾ ਚਾਕੀਆਂ ਦੀ ਲੋੜ ਹੀ ਨਹੀਂ ਸਾਹਿਬ ਭਗਵੰਤ ਮਾਨ ਜੀ ਨੂੰ ਤੋੜ ਦਿਓ ਮਾਈਕ ਨਾਲ ਦੇ ਦਿਓ ਛੱਲਾ ਗਾ ਗਾ ਕੇ ਸਾਰਾ ਪਛਾਣ ਕੇ ਆਪਣੇ ਆਪ ਨਿਕਲ ਜਿਓ ਲੋਕਾਂ ਲਈ ਵੀ বাজ ਦਿੱਤੇ ਹੋਊਗਾ ਗੱਡ ਜਿਓ